ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਆ। I R C C ਨੇ ਨਵੇਂ ਐਕਸਪ੍ਰੈਸ ਐਂਟਰੀ ਡਰਾ ਦੇ ਵਿੱਚ ਕੈਨੇਡਾ ਅਨੁਭਵ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਚਾਰ ਹਜ਼ਾਰ I T A ਜਾਰੀ ਕਰ ਦਿੱਤੇ ਨੇ। Immigration, Refugee and Citizenship Canada ਨੇ ਨਵੀਂ ਐਕਸਪ੍ਰੈਸ ਐਂਟਰੀ ਡਰਾ ਦੇ ਵਿੱਚ ਅਪਲਾਈ ਕਰਨ ਦੇ ਸੱਦੇ ਜਾਰੀ ਕੀਤੇ ਨੇ। ਵਿਭਾਗ ਨੇ ਸਿਰਫ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਉਮੀਦਵਾਰਾਂ ਲਈ ਡਰਾ ਵਿੱਚ ਚਾਰ ਹਜ਼ਾਰ I T A ਜਾਰੀ ਕੀਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ ਘੱਟ ਵਿਆਪਕ ਰੈਂਕਿੰਗ ਸਿਸਟਮ ਸਕੋਰ ਪੰਜ ਸੌ ਨੌਂ ਦੀ ਲੋੜ ਹੁੰਦੀ ਹੈ। ਅੱਜ ਦਾ ਡਰਾ ਮਹੀਨੇ ਦਾ ਤੀਸਰਾ ਡਰਾ ਸੀ ਤੇ ਪਿਛਲੇ ਦੋ ਹਫ਼ਤਿਆਂ ਤੋਂ ਬਾਅਦ, ਜਿਸ ਦੇ ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀ ਐਨ ਪੀ ਤੋਂ ਨੌਂ ਸੌ ਗਿਆਰਾਂ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ ਅਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਸ਼੍ਰੇਣੀ ਆਧਾਰ ਤੇ ਚੋਣ ਡਰਾ ਵਿੱਚ ਇੱਕ ਹਜ਼ਾਰ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ। ਇਕੱਤੀ ਜੁਲਾਈ ਨੂੰ ਡਰਾ ਦੇ ਵਿੱਚ ਪੰਜ ਹਜ਼ਾਰ ਉਮੀਦਵਾਰਾਂ ਨੂੰ I T A ਜਾਰੀ ਕੀਤੇ ਗਏ। ਇਸ ਤੋਂ ਬਾਅਦ ਵਿੱਚ ਇਹ ਸਭ ਤੋਂ ਵੱਡਾ ਸੀ ਈ ਸੀ ਡਰਾ ਸੀ ਤੇ ਅੱਜ ਦੇ ਡਰਾ ਵਿੱਚ ਪਿਛਲੇ ਸੀ ਈ ਸੀ ਡਰਾ ਨਾਲੋਂ ਸੀ ਆਰ ਐਸ ਸਕੋਰ ਵਿੱਚ ਮਾਮੂਲੀ ਵਾਧਾ ਸਭ ਤੋਂ ਤਾਜ਼ਾ ਵਿੱਚੋਂ ਇੱਕ ਹੈ। ਤੇ ਸਤਾਈ ਅਗਸਤ ਨੂੰ ਉਮੀਦਵਾਰਾਂ ਲਈ ਘੱਟੋ ਘੱਟ ਵਿਆਪਕ ਰੈਂਕਿੰਗ ਸਟੋਰ ਦੀ ਸਕੋਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜ ਸੌ ਸੱਤ ਦੀ ਲੋੜ ਸੀ। ਦੋ ਹਜ਼ਾਰ ਚੌਵੀ ਵਿੱਚ ਐਕਸਪ੍ਰੈਸ ਐਂਟਰੀ ਡਰਾ ਦੇ ਨਤੀਜਿਆਂ ਦੀ ਸਾਰ ਦੀ ਗੱਲ ਕੀਤੀ ਜਾਵੇ ਤਾਂ ਸਤੰਬਰ ਉੱਨੀ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਚਾਰ ਹਜ਼ਾਰ I T A ਜਾਰੀ ਕੀਤੇ ਗਏ ਸਨ, ਪੰਜ ਸੌ ਨੌਂ ਦਾ ਸਕੋਰ ਸੀ। ਤੇਰਾਂ ਸਤੰਬਰ ਨੂੰ ਫ੍ਰੈਂਚ ਭਾਸ਼ਾ ਦੇ ਵਿੱਚ ਗਿਆਰਾਂ ਇੱਕ ਹਜ਼ਾਰ ਜੋ I T A ਜਾਰੀ ਕੀਤੇ ਗਏ, ਚਾਰ ਸੌ ਛਿਆਲੀ ਦਾ ਸਕੋਰ। ਸਤੰਬਰ ਨੌਂ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਨੌਂ ਸੌ ਇਕਾਨਵੇਂ ਨੌਂ ਸੌ ਗਿਆਰਾਂ ਸੱਦੇ ਭੇਜੇ ਗਏ ਤੇ ਜਿਸ ਵਿੱਚ ਸੱਤ ਸੌ ਬੱਤੀ ਦਾ ਸਕੋਰ ਸੀ। ਸਤਾਈ ਅਗਸਤ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਤਿੰਨ ਹਜ਼ਾਰ ਤਿੰਨ ਸੌ ਸੱਦੇ ਤੇ ਇਸ ਦੇ ਵਿੱਚ ਪੰਜ ਸੌ ਸੱਤ ਦਾ ਸਕੋਰ। ਛੱਬੀ ਅਗਸਤ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਇੱਕ ਹਜ਼ਾਰ ਇੱਕ ਸੌ ਇੱਕੀ ਸੱਦੇ, ਛੇ ਸੌ ਚੁਰਾਨਵੇਂ ਦਾ ਸਕੋਰ। ਫ੍ਰੈਂਚ ਭਾਸ਼ਾ ਦੀ ਮੁਹਾਰਤ ਪੰਦਰਾਂ ਅਗਸਤ ਨੂੰ ਦੋ ਹਜ਼ਾਰ ਲੋਕਾਂ ਨੂੰ ਸੱਦਾ ਦਿੱਤਾ ਗਿਆ ਤੇ ਤਿੰਨ ਹਜ਼ਾਰ ਚੁਰਾਨਵੇਂ ਜੋ ਲੋਕਾਂ ਨੂੰ, ਇਸੇ ਤਰ੍ਹਾਂ ਕਾਫੀ ਲੰਮੀ ਲਿਸਟ ਦੇ ਵਿੱਚ ਜਿੱਥੇ ਕਾਫੀ ਲੋਕਾਂ ਨੂੰ ਸੱਦੇ ਦਿੱਤੇ ਗਏ। ਤੇ ਉੱਥੇ ਦੱਸ ਦਈਏ ਕਿ ਐਕਸਪ੍ਰੈਸ ਐਂਟਰੀ ਹੈ ਕੀ ਹੈ। Express Entry application man Express Entry application management system ਹੈ ਜੋ ਦੋ ਹਜ਼ਾਰ ਪੰਦਰਾਂ ਵਿੱਚ ਲਾਂਚ ਕੀਤਾ ਗਿਆ। ਇਹ ਕੈਨੇਡਾ ਦੇ ਤਿੰਨ ਪ੍ਰਮੁੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਦੀ ਨਿਗਰਾਨੀ ਕਰਦਾ ਹੈ: Federal Skilled Worker Program, Federal Skilled Trades Program ਅਤੇ ਕੈਨੇਡੀਅਨ ਐਕਸਪ੍ਰੈਸ ਕਲਾਸ। ਇਹ ਸਾਰੇ ਪ੍ਰੋਗਰਾਮ ਵਿਆਪਕ ਦਰਜਾਬੰਦੀ ਪ੍ਰਣਾਲੀ ਦੀ ਵਰਤੋਂ ਕਈ ਇਨ ਡਿਮਾਂਡ ਮਨੁੱਖੀ ਪੂੰਜੀ ਕਾਰਕ ਜਿਵੇਂ ਕਿ ਭਾਸ਼ਾ ਦੀ ਯੋਗਤਾ, ਸਿੱਖਿਆ, ਕੰਮ ਦਾ ਤਜਰਬਾ, ਉਮਰ ਅਤੇ ਪੇਸ਼ੇ ਨੂੰ ਇੱਕ ਬਿੰਦੂ ਮੁੱਲ ਨਿਰਧਾਰਤ ਕਰਨ ਦੇ ਲਈ ਕੀਤੇ ਅਤੇ ਉਮੀਦਵਾਰਾਂ ਨੂੰ ਕੈਨੇਡਾ ਵਿੱਚ ਭੈਣ ਭਰਾ ਹੋਣ, ਜੀਵਨ ਸਾਥੀ ਜਾਂ ਸਾਥੀ ਨਾਲ ਆਵਾਸ ਕਰਨ ਜਾਂ ਅੰਗਰੇਜ਼ੀ ਵਿੱਚ ਅਤੇ ਫ੍ਰੈਂਚ ਭਾਸ਼ਾ ਵਿੱਚ ਉੱਚ Canadian language benchmark C L B score ਹੋਣ ਲਈ ਵੀ ਅੰਕ ਮਿਲ ਸਕਦੇ ਨੇ। ਇਹ ਕਾਰਕਾਂ ਦੇ ਸਕੋਰ ਇਕੱਠੇ ਕੀਤੇ ਤੇ ਉਮੀਦਵਾਰ ਸਮੁੱਚੇ ਸੀ ਆਰ ਸਕੋਰ ਨੂੰ ਜੋੜਦੇ ਨੇ। ਜਿਨ੍ਹਾਂ ਦੇ ਕੋਲ ਖਾਸ ਤੌਰ ਤੇ ਸਕੋਰ ਵੱਧ ਹੁੰਦੇ ਨੇ, ਉਹਨਾਂ ਨੂੰ ਐਕਸਪ੍ਰੈਸ ਐਂਟਰੀ ਡਰਾ ਦੇ ਵਿੱਚ I T A ਜਾਰੀ ਕਰ ਦਿੱਤੇ ਜਾਂਦੇ ਨੇ। ਪਿਛਲੇ ਸਾਲ I R C C ਨੇ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਲਈ ਉਹਨਾਂ ਦੇ ਕੰਮ ਦੇ ਤਜਰਬੇ, ਫ੍ਰੈਂਚ ਭਾਸ਼ਾ ਅਤੇ ਭਾਸ਼ਾ ਦੀ ਯੋਗਤਾ ਵਰਗੀਆਂ ਵਿਸ਼ੇਸ਼ਤਾਵਾਂ ਵਾਲੇ ਸ਼੍ਰੇਣੀ ਆਧਾਰਿਤ ਚੋਣ ਡਰਾ ਵੀ ਪੇਸ਼ ਕੀਤੇ। ਛੇ ਸ਼੍ਰੇਣੀ ਦੀ ਚੋਣ ਕੀਤੀ ਗਈ, ਜਿਸ ਵਿੱਚ ਸ਼ਾਮਲ ਨੇ ਸਿਹਤ ਸੰਭਾਲ ਵਿਗਿਆਨ, ਤਕਨਾਲੋਜੀ, ਇੰਜੀਨੀਅਰ, ਗਣਿਤ, ਵਪਾਰ, ਆਵਾਜਾਈ, ਖੇਤੀਬਾੜੀ, ਖੇਤੀ, ਭੋਜਨ ਅਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ। I R C C ਦਾ ਕਹਿਣਾ ਹੈ ਕਿ ਇਹਨਾਂ ਸ਼੍ਰੇਣੀਆਂ ਨੂੰ ਕਈ ਹਿੱਸਿਆਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਚੁਣਿਆ ਜਾਂਦਾ ਹੈ। ਰਾਸ਼ਟਰੀ ਕਰਮਚਾਰੀ ਤੇ ਉੱਚ ਮੰਗ ਵਾਲੇ ਖੇਤਰ ਦੇ ਨਾਲ ਨਾਲ ਜਨਸੰਖਿਆ ਟੀਚਿਆਂ ਦੇ ਵਿੱਚ ਪਾੜੇ ਨੂੰ ਭਰਨ ਲਈ ਕੈਨੇਡਾ ਦੀ ਲੋੜ ਨੂੰ ਦਰਸਾਉਂਦਾ। ਉਦਾਹਰਨ ਦੇ ਲਈ, ਫ੍ਰੈਂਚ ਭਾਸ਼ਾ ਦੀ ਮੁਹਾਰਤ ਦੀ ਚੋਣ ਕਿਊਬਕ ਤੋਂ ਬਾਹਰ ਫ੍ਰੈਂਚ ਘੱਟ ਗਿਣਤੀ ਭਾਈਚਾਰੇ ਵਿੱਚ ਵਸਣ ਵਾਲੇ ਲੋਕਾਂ ਲਈ ਆਪਣੇ ਟੀਚੇ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਇੱਕ ਵਾਰ ਜਦੋਂ ਇੱਕ ਉਮੀਦਵਾਰ ਆਪਣਾ I T A ਪ੍ਰਾਪਤ ਕਰ ਲੈਂਦਾ ਤਾਂ ਉਹਨਾਂ ਕੋਲ I R C C ਨੂੰ ਆਪਣੀ ਅੰਤਮ ਅਰਜ਼ੀ ਜਮ੍ਹਾਂ ਕਰਾਉਣ ਲਈ ਸੱਠ ਦਿਨ ਹੁੰਦੇ ਨੇ। ਵਿਭਾਗ ਕੋਲ ਇੱਕ ਅੰਤਮ ਐਕਸਪ੍ਰੈਸ ਐਂਟਰੀ ਐਪਲੀਕੇਸ਼ਨ ਦੀ ਪ੍ਰਤੀਕਿਰਿਆ ਲਈ ਛੇ ਮਹੀਨਿਆਂ ਦੀ ਸੇਵਾ ਮਿਆਦ ਹੈ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਡਾਟ ਕਾਮ ਦੇ ਨਾਲ।